ਕੀ ਤੁਹਾਨੂੰ ਪਤਾ ਹੈ ਦੋਸਤੋ, diljit dosanjh ਦੁਨੀਆ ਦੀ ਕਿਸੇ ਵੀ ਸਟੇਜ ਤੇ ਹੋਵੇ, ਉਹ ਪੰਜਾਬੀ ਬੋਲਦਾ ਆ। ਚਾਹੇ ਕਿੰਨੀ ਵੱਡੀ ਉਹ ਸਟੇਜ ਹੋਵੇ, ਕਿੰਨਾ ਵੱਡਾ ਉਹ ਸ਼ੋਅ ਹੋਵੇ, ਉੱਥੇ ਪੰਜਾਬੀ ਬੋਲਦਾ ਆ। ਕਦੇ ਵੀ diljit dosanjh ਨੇ ਇੰਗਲਿਸ਼ ਨਹੀਂ ਬੋਲੀ। ਤੁਸੀਂ ਦੇਖਦੇ ਹੋਣੇ diljit dosanjh ਨੂੰ ਜਦੋਂ ਇੰਗਲਿਸ਼ ਬੋਲਣ ਦੇ ਲਈ ਕਿਹਾ ਜਾਂਦਾ ਹੈ ਤਾਂ ਇੰਟਰਵਿਊਜ਼ ਦੇ ਵਿੱਚ ਵੀ ਕਹਿ ਦਿੰਦਾ ਆ ਵੀ ਮੈਨੂੰ ਇੰਗਲਿਸ਼ ਘੱਟ ਆਉਂਦੀ ਆ। ਯਾਨੀ ਕਿ diljit dosanjh ਪੰਜਾਬੀ ਨੂੰ ਪ੍ਰਮੋਟ ਕਰਦਾ ਆ, ਆਪਣੀ ਮਾਂ ਬੋਲੀ ਨੂੰ ਪ੍ਰਮੋਟ ਕਰਦਾ ਆ ਪੂਰੀ ਦੁਨੀਆ ਭਰ ਦੇ ਵਿੱਚ। ਸ਼ਾਇਦ ਤੁਸੀਂ diljit dosanjh ਨੂੰ ਇੰਗਲਿਸ਼ ਬੋਲਦੇ ਹੋਏ ਕਦੇ ਨਹੀਂ ਦੇਖਿਆ ਹੋਵੇਗਾ, ਪਰ ਅੱਜ ਇੱਕ ਵੀਡੀਓ ਕਲਿੱਪ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ diljit dosanjh ਦੀ, ਜਦੋਂ ਇੱਕ ਕੈਨੇਡਾ ਦੇ ਨਿਊਜ਼ ਚੈਨਲ ਸਿਟੀ ਨਿਊਜ਼ ਦੇ ਵੱਲੋਂ diljit dosanjh ਨਾਲ ਕੁਝ ਗੱਲਬਾਤ ਕੀਤੀ ਗਈ। ਲੈ ਚੱਲਦੇ ਹਾਂ ਉਸ ਛੋਟੀ ਜਿਹੀ ਕਲਿੱਪ ਦੇ ਵੱਲ।
Our thing is in God's hand. It's not in my hand. So I'm just doing my work. Special for me, 100%. When I was fly out of India, first time in my life, I was in Toronto, first time. Every top global stage, I wanted Punjabi be there.
ਤਾਂ ਤੁਸੀਂ ਸੁਣ ਹੀ ਲਈ ਹੈ diljit dosanjh ਦੀ ਇੰਗਲਿਸ਼ ਐਂਡ ਐਕਸੈਂਟ ਵੀ ਸੁਣ ਲਓ ਤੁਸੀਂ diljit dosanjh ਦਾ। ਤੇ ਕਿਹਾ ਕੀ ਹੈ diljit dosanjh ਨੇ ਵੀ ਟੋਰਾਂਟੋ ਦੀ ਸਭ ਤੋਂ ਵੱਡੀ ਸਟੇਜ ਤੇ ਮੈਂ ਪੰਜਾਬੀ ਦੇਖਣਾ ਚਾਹੁੰਦਾ ਸੀ। ਰੋਜਰ ਸਟੇਡੀਅਮ ਆ ਜਿਹੜਾ ਸਭ ਤੋਂ ਵੱਡਾ ਸਟੇਡੀਅਮ ਆ ਤੇ ਉੱਥੇ ਸੋਲਡ ਆਊਟ ਕਰਤਾ। ਸੋ diljit dosanjh ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਪੰਜਾਬੀ ਬੋਲੀ ਨੂੰ ਪ੍ਰਮੋਟ ਕਰ ਰਿਹਾ। ਐਂ ਨਹੀਂ ਵੀ diljit dosanjh ਨੂੰ ਇੰਗਲਿਸ਼ ਨਹੀਂ ਆਉਂਦੀ, ਬਹੁਤ ਵਧੀਆ ਇੰਗਲਿਸ਼ ਆਉਂਦੀ ਹੈ ਤੇ ਐਕਸੈਂਟ ਵੀ ਆਉਂਦਾ ਆ। ਸਿਰਫ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ diljit dosanjh English ਦੀ ਸਪੋਰਟ ਨਹੀਂ ਕਰਦਾ। ਸੋ ਆਪਣੇ ਆਪ ਦੇ ਵਿੱਚ ਬਹੁਤ ਮਾਣ ਵਾਲੀ ਗੱਲ ਆ ਇਹ ਪੰਜਾਬੀਆਂ ਦੇ ਲਈ ਕਿ ਵਰਲਡ ਲੈਵਲ ਤੇ ਪੰਜਾਬੀ ਨੂੰ diljit dosanjh ਲੈ ਕੇ ਜਾ ਰਿਹਾ ਹੈ। ਇੱਕ ਲਾਈਕ diljit dosanjh ਦੇ ਲਈ ਬਣਦਾ ਆ ਤੇ ਇੱਕ ਲਾਈਕ ਮੂਸਾ ਜੱਟ ਦੇ ਲਈ ਵੀ ਬਣਦਾ ਆ। ਦੋਨਾਂ ਨੇ ਪੰਜਾਬੀਆਂ ਦਾ ਤੇ ਪੱਗ ਦਾ ਨਾਂ ਪੂਰੀ ਦੁਨੀਆ ਭਰ ਦੇ ਵਿੱਚ ਚਮਕਾ ਦਿੱਤਾ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।